ਪੌਦਿਆਂ ਨੂੰ ਕੈਨੇਡਾ, ਅਮਰੀਕਾ 'ਚ ਲੈ ਆਂਦਾ। ਜੇਕਰ ਪੰਜਾਬ 'ਚ ਰਹਿੰਦੀਆਂ ਤਾਂ ਫੇਰ ਇਹ ਉੱਗ ਪੈਣੀਆਂ ਸੀ। ਇੱਥੋਂ ਇੱਕ ਵਾਰੀ ਖੁਰ ਗਈਆਂ, ਸਾਡੀਆਂ ਜੜ੍ਹਾਂ ਮੁੜ ਕੇ ਨਹੀਂ ਲੱਗਣੀਆਂ, ਕਿਉਂਕਿ ਇੱਥੇ ਅਸੀਂ ਟਾਹਣੀਆਂ ਟਾਹਣੀਆਂ ਆਈਆਂ। ਇੱਕ ਦਰਖਤ, ਕੋਈ ਖੇਤੀ ਕਰਦਾ ਹੈ, ਤੁਸੀਂ ਇੱਕ ਬਲੂਬੇਰੀ ਦਾ, ਮੈਂ ਫਾਰਮਿੰਗ ਕਰਦਾ, ਇੱਕ ਫਾਰਮ ਦੇ ਵਿੱਚ ਬੂਟਾ ਦੂਸਰੇ ਥਾਂ ਤੋਂ ਲਿਆ ਕੇ ਲਾ ਦਿਓ, ਉਹ ਬੂਟਾ ਵੀ ਸੁੱਕ ਜਾਂਦਾ ਜੇ ਪ੍ਰੋਪਰ ਕੇਅਰ ਨਾ ਕੀਤੀ ਜਾਵੇ। ਅਸੀਂ ਤਾਂ ਆਪ ਕਿੱਥੋਂ ਆ ਕੇ ਤੇ ਇੱਥੇ ਇੰਨੇ ਅਵੇਸਲੇ ਆ, ਬਹੁਤ ਦੁਖਦਾਈ ਗੱਲ ਹੈ। 100 ਸਾਲ ਪਹਿਲਾਂ ਸਾਡੇ ਬਾਬੇ ਜਿੰਨੇ ਸੁਚੇਤ ਸੀ, ਅਸੀਂ ਓਨੇ ਹੀ ਅਵੇਸਲੇ ਆ। ਤੇ ਅਸੀਂ ਅੱਗੇ ਜਾ ਰਹੇ ਹਾਂ ਕਿ ਪਿੱਛੇ ਆ ਰਹੇ ਹਾਂ? ਸੋਚਣ ਵਾਲੀ ਗੱਲ ਹੈ। ਹਰ ਘਰੇ ਸਾਡੇ ਉਹਨਾਂ ਹਿਸਟਰੀ ਦੇ ਪੇਜਿਸ ਦੀ ਗੱਲ ਹੋਣੀ ਚਾਹੀਦੀ ਹੈ। ਜਿਹੜਾ ਮੈਂ ਜ਼ਿਕਰ ਸੰਖੇਪ ਕਰਾਂ ਕਿ ਗੁਰੂ ਨਾਨਕ ਆਸ਼ਰਮ ਬਣਾਇਆ। ਹੁਣ ਤੁਸੀਂ ਗਦਰ ਮੂਵਮੈਂਟ ਦੀ ਗੱਲ ਕਰੋਗੇ ਨਾ, ਤੇ ਲਾਲਾ ਹਰਦਿਆਲ ਦੇ ਰੈਫਰੈਂਸ ਮਿਲਣਗੇ ਤੁਹਾਨੂੰ। ਬਾਬਾ ਜਵਾਲਾ ਸਿੰਘ ਠੱਠੀਆਂ ਦਾ ਨਾਂ ਨਹੀਂ ਮਿਲਣਾ ਇੰਡੀਅਨ ਹਿਸਟਰੀ ਦੇ ਵਿੱਚ, ਬੁੱਕਸ ਦੇ ਵਿੱਚ, ਲਾਲਾ ਹਰਦਿਆਲ। ਜਦ ਕਿ ਐਕਚੁਅਲ ਕੰਟਰੀਬਿਊਸ਼ਨ ਬਾਬਾ ਜੀ ਦੀ ਸੀ। ਇੰਡੀਅਨ ਸਟੇਟ ਨੇ ਇਹ ਤੈਅ ਕੀਤਾ ਹੋਇਆ ਕਿ ਆਪਣੀ ਹਿਸਟਰੀ ਤੇ ਸਿਲੇਬਸ ਦੇ ਵਿੱਚ ਉਹੀ ਪੜ੍ਹਾਉਣਾ ਜਿਹਦੇ ਚੋਂ ਕਿਤੇ ਵੀ ਸਿੱਖੀ ਦੀ ਕੋਈ ਖੁਸ਼ਬੂ ਨਾ ਆਵੇ ਤੇ ਇਹਨਾਂ ਦੇ ਕੋਲ ਆਪਣੇ ਰਾਜ ਪਾਟ ਦੀ ਸੋਚ ਨਾ ਆ ਜਾਏ ਕਿ ਸਾਡਾ ਵੀ ਆਪਣਾ ਕੋਈ ਰਾਜ, ਕੋਈ ਆਪਣਾ ਵੀ ਸੋਵਰਨ ਸਟੇਟ ਹੁੰਦੀ ਸੀ ਜਾਂ ਹੋ ਸਕਦੀ ਹੈ। ਸਾਰੇ ਨਾਂ ਮਨਫੀ ਕਰ ਦਿੱਤੇ। ਹਿਸਟਰੀ ਦੇ ਵਿੱਚ ਬਾਬਾ ਜੀ ਦੇ ਬਾਰੇ ਬਾਬਾ ਵਿਸਾਖਾ ਸਿੰਘ ਜੀ ਲਿਖਦੇ ਨੇ ਕਿ ਜਦੋਂ ਇਹ ਪਤਾ ਲੱਗਿਆ ਨਾ ਕਿ ਲਾਲਾ ਹਰਦਿਆਲ ਬਦਲ ਰਿਹਾ ਹੈ, ਤਾਂ ਉਸ ਵਿਅਕਤੀ ਨੇ ਕੀ ਕੀਤਾ, ਇੱਕ ਕਿਤਾਬ ਲਿਖੀ। ਉਹਦਾ ਕਿਤਾਬ 1917 ਦੇ ਵਿੱਚ ਮੂਵਮੈਂਟ ਤੋਂ ਜਦੋਂ ਵੱਖਰੇ ਹੋਣ ਤੋਂ ਬਾਅਦ ਉਹ ਬਿਲਕੁਲ ਚੇਂਜ ਹੋ ਗਿਆ। ਭਟਕੇ ਹੋਏ ਦੇਸ਼ ਭਗਤ, ਸਿਧਾਂਤਹੀਣ, ਅਣਉਚਿਤ ਸਾਹਸ ਵਾਲੇ ਯੋਧੇ, ਇੰਗਲਿਸ਼ ਦੇ ਵਿੱਚ ਸੀ ਹਰਦਿਆਲ ਦੀ ਕਿਤਾਬ ਹੈ ਉਹ ਕਿਤਾਬ। ਤੇ ਉਹਦੇ ਚ ਰੱਜ ਕੇ ਉਸ ਨੇ ਜਿਹੜੇ ਸੰਘਰਸ਼ ਵਾਲੇ ਗਦਰੀ ਬਾਬੇ ਸੀ, ਉਹਨਾਂ ਦੀਆਂ ਧੱਜੀਆਂ ਉਡਾ ਦਿੱਤੀਆਂ ਉਸਨੇ। ਅਜੇ ਵੀ ਲਾਲਾ ਹਰਦਿਆਲ ਸਾਡਾ ਮਹਾਨ ਦੇਸ਼ ਭਗਤ, ਅਜੇ ਵੀ ਲਾਲਾ ਹਰਦਿਆਲ ਦੀ ਗੱਲ ਲੱਖ ਲਾਹਨਤ। ਲਾਜਪਤ ਰਾਏ ਗਦਰੀ ਬਾਬਿਆਂ ਦੇ ਫੰਡ ਸਾਰੇ ਖਾ ਗਿਆ, ਅਜੇ ਵੀ ਪੰਜਾਬ ਕੇਸਰੀ। ਕਮਾਲ ਹੈ। ਕਿਤਾਬਾਂ 'ਚ ਬਾਬਾ ਸੋਹਣ ਸਿੰਘ ਭਕਨਾ ਲਿਖਦਾ ਹੈ, ਕੋਈ ਖਾਲਿਸਤਾਨੀ ਆਗੂ ਨਹੀਂ ਲਿਖ ਰਿਹਾ, ਗਦਰ ਲਹਿਰ ਤੇ ਬਾਬਾ ਭਕਨਾ ਜੀ ਲਿਖਦੇ ਨੇ। ਹਰਦਿਆਲ ਬਾਰੇ ਸਾਰੇ ਲਿਖਦੇ ਨੇ, ਪਰ ਉੱਥੋਂ ਬਾਬਾ ਵਿਸਾਖਾ ਸਿੰਘ ਵੀ ਗਿਆ, ਬਾਬਾ ਸੋਹਣ ਸਿੰਘ ਵੀ ਗਏ, ਸੰਤ ਪ੍ਰਿੰਸੀਪਲ ਤੇਜਾ ਸਿੰਘ। ਕਿੰਨੀ ਕੰਟਰੀਬਿਊਸ਼ਨ ਹੈ, ਕਦੇ ਸੋਚਿਆ? ਕੈਨੇਡਾ ਦਾ ਮੋਢੀ ਗੁਰਦੁਆਰਾ ਜਿਹੜਾ ਹੈ, ਉਸ ਦਾ ਸੰਵਿਧਾਨ ਲਿਖਣ ਵਾਲੇ ਪ੍ਰੋਫੈਸਰ ਤੇਜਾ ਸਿੰਘ ਜੀ ਸਨ।
ਸਟਾਕਟਨ ਗੁਰਦੁਆਰਾ ਸਾਹਿਬ, ਉਸ ਦਾ ਸੰਵਿਧਾਨ ਲਿਖਣ ਵਾਲੇ ਪ੍ਰੋਫੈਸਰ ਤੇਜਾ ਸਿੰਘ ਮਸਤੂਆਣਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਸਨ। ਹਾਰਵਰਡ ਯੂਨੀਵਰਸਿਟੀ 'ਚ ਸਭ ਤੋਂ ਪਹਿਲਾਂ ਦਸਤਾਰਧਾਰੀ ਸਿੱਖ ਉਹ ਸਨ। ਕੈਂਬਰਿਜ ਯੂਨੀਵਰਸਿਟੀ, ਤੁਸੀਂ ਜਾਓ, ਹਿਸਟਰੀ ਦੇ ਕਿਸੇ ਵੀ ਪੰਨੇ ਨੂੰ ਖੋਲੋ, 1905, 6, 7, 8, 9, 10, ਇਹੋ ਜਿਹੀ ਸ਼ਖਸੀਅਤ, ਪਰ ਸਾਨੂੰ ਚੇਤੇ ਨਹੀਂ ਹੈ। ਜੇ ਉਹਨਾਂ ਦੀਆਂ ਐਗਜ਼ਾਮਪਲ ਘਰੇ ਦੇਵਾਂਗੇ ਤਾਂ ਪਤਾ ਲੱਗੇਗਾ। ਸਾਡੇ ਕੰਨਾਂ 'ਚ ਤਾਂ ਰਸ ਘੋਲੀ ਜਾਂਦੇ ਆ ਜੀ, ਆਹ ਕੋਈ ਦਿਲਜੀਤ ਦੋਸਾਂਝ ਆ ਗਿਆ ਜੀ, ਆਹ ਕੋਈ ਚਮਕੀਲੇ ਦੇ ਗੀਤ ਆ ਗਏ ਜੀ। ਪੰਜਾਬੀ ਸਿੱਖ, ਉਹਨਾਂ ਦੇ ਫੋਨਸ ਤੇ, ਉਹਨਾਂ ਦੇ ਮੈਸੇਜ ਤੇ ਹਲਕੇ ਪੱਧਰ ਦੀਆਂ ਟਿੱਪਣੀਆਂ, ਹਲਕੇ ਪੱਧਰ ਦਾ ਨੈਰੇਟਿਵ, ਸਿੱਖ ਬਨਾਮ ਦਲਿਤ ਨੂੰ ਪੜ੍ਹਾ ਦਿਓ, ਨਫ਼ਰਤ ਪੈਦਾ ਕਰ ਦਿਓ, ਸਾਰਾ ਕੁਝ। ਇੰਨਾ ਕੁਝ ਕਹਿਣ ਨੂੰ ਹੈ ਖਾਲਸਾ ਜੀ। ਮੈਂ ਇੱਕ ਜ਼ਿਕਰ ਕਰਕੇ ਸਮਾਪਤ ਕਰਾਂ। ਬਾਬਾ ਵੀਰ ਸਿੰਘ ਨੌਰੰਗਾਬਾਦ, ਉਹਨਾਂ ਦੀ ਵੀ ਸ਼ਹਾਦਤ ਦਾ ਦਿਨ ਹੈ 7 ਮਈ 1844 ਨੂੰ। ਉਹਨਾਂ ਨੂੰ ਗੁਰੂ ਕੀ ਮਾਰੀ ਫੌਜ, ਜਿਹੜੀ ਕਿ ਡੋਗਰਿਆਂ ਦੇ ਅਧੀਨ ਜਦੋਂ ਹੋਈ, ਉਹਨਾਂ ਨੇ ਸ਼ਹੀਦ ਕੀਤਾ ਸੀ ਹਰੀ ਸਿੰਘ ਡੋਗਰਾ ਦੀ ਅਗਵਾਈ ਦੇ ਵਿੱਚ, ਕਿਉਂਕਿ ਸੰਧਾਵਾਲੀਆ ਅਤਰ ਸਿੰਘ ਹੁਣੀ ਤੇ ਜਵਾਹਰ ਸਿੰਘ ਨਲੂਆ, ਕਸ਼ਮੀਰਾ ਸਿੰਘ, ਪਿਸ਼ੌਰਾ ਸਿੰਘ, ਇਹਨਾਂ ਸਾਰਿਆਂ ਨੂੰ ਉਹਨਾਂ ਨੇ ਪਨਾਹ ਦਿੱਤੀ ਸੀ। ਲੰਮਾ ਇਤਿਹਾਸ ਹੈ, ਆਪ ਪੜ੍ਹੋ, ਇਹ ਫਰਜ਼ ਆਪਣਾ ਸਾਰਿਆਂ ਦਾ, ਇਹ ਕੋਈ ਘੋਲ ਕੇ ਪਿਆਉਣ ਵਾਲੀ ਗੱਲ ਨਹੀਂ। ਬਾਬਾ ਜੀ ਜਦੋਂ ਵਾਪਸ ਪਰਤੇ, ਉਹਨਾਂ ਨੇ ਉੱਥੇ ਜਾ ਕੇ ਸੰਘਰਸ਼ ਕੀਤਾ। ਉਹਨਾਂ ਨੂੰ ਸਭ ਤੋਂ ਪਹਿਲਾਂ ਫਾਂਸੀ ਦੀ ਸਜ਼ਾ ਸੁਣਾਈ ਗਈ, ਕਿਉਂਕਿ ਬ੍ਰੇਨ ਆਫ ਗਦਰ ਮੂਵਮੈਂਟ ਉਹਨਾਂ ਨੂੰ ਕਿਹਾ ਗਿਆ। ਉਸ ਤੋਂ ਬਾਅਦ ਫਾਂਸੀ ਦੀ ਸਜ਼ਾ, ਉਮਰ ਕੈਦ ਦੇ ਵਿੱਚ ਜਲਾਵਤਨ, ਕਾਲੇ ਪਾਣੀ ਦੀ ਸਜ਼ਾ ਹੋਈ। 1933-34 ਦੇ ਵਿੱਚ ਵਾਰ-ਵਾਰ ਜੇਲ੍ਹਾਂ 'ਚ ਜਾਂਦੇ ਰਿਹਾ ਹੁੰਦੇ। 1936-37 ਦੇ ਵਿੱਚ ਉਹਨਾਂ ਨੇ ਕਿਸਾਨ ਸਭਾ ਪੰਜਾਬ ਬਣਾਈ। 75,000 ਦੇ ਲਾਗੇ ਛਾਗੇ ਉਹਨਾਂ ਨੇ ਮੈਂਬਰ ਇਕੱਠੇ ਕੀਤੇ। ਪਰ 1938 ਦੇ ਵਿੱਚ ਅੱਜ ਦੇ ਦਿਨ ਜਦੋਂ ਉਹ ਮਿੰਟਗੁਮਰੀ ਕੋਲ ਜਾ ਰਹੇ ਸਨ, ਇੱਕ ਕਿਸਾਨ ਜਥੇਬੰਦੀ ਦੇ ਵੱਡੇ ਸਮਾਗਮ ਦੇ ਵਿੱਚ ਰਸਤੇ ਦੇ ਵਿੱਚ ਹਾਦਸਾ ਹੋ ਗਿਆ ਤੇ ਅੱਜ ਦੇ ਦਿਨ 9 ਮਈ ਸੰਨ 1938 ਦੇ ਵਿੱਚ ਉਹ ਮਹਾਨ ਯੋਧੇ ਬਾਬਾ ਜਵਾਲਾ ਸਿੰਘ ਠੱਠੀਆਂ ਸੰਸਾਰ ਤੋਂ ਕੂਚ ਕਰ ਗਏ। ਲਾਈਨਾਂ ਦੇ ਵਿਚਕਾਰ ਬੜਾ ਕੁਝ ਕਹਿਣ ਨੂੰ ਹੈ, ਥੋੜ੍ਹੀਆਂ ਥੋੜ੍ਹੀਆਂ ਮੈਂ ਡਾਟਸ ਦਿੱਤੀਆਂ ਨੇ, ਉਹ ਬਿੰਦੀਆਂ ਨੂੰ ਜੋੜਨਾ ਤੁਹਾਡਾ ਫਰਜ਼ ਹੈ। ਇਹ ਇੱਕ ਛੋਟੇ ਜਿਹੇ ਸੰਖੇਪ ਲੈਕਚਰ ਦੇ ਵਿੱਚ ਨਹੀਂ ਹੋ ਸਕਦਾ। ਜਿਨ੍ਹਾਂ ਨੇ ਜੋੜ ਲਈਆਂ ਉਹ ਸਾਰੀਆਂ ਬਿੰਦੀਆਂ ਤੇ ਕਹਾਣੀ ਆਪਣੇ ਦਿਮਾਗ 'ਚ ਬਣਾ ਲਈ, ਠੀਕ ਹੈ, ਨਹੀਂ ਤਾਂ ਫਿਰ ਜਿਵੇਂ ਬਾਕੀ ਗੱਲ ਚੱਲਦੀ ਹੈ, ਇਹ ਵੀ ਵਿਚਾਰ ਹੋ ਗਈ ਤੇ ਕਾਰਵਾਈ ਹੋ ਗਈ। ਅਸੀਂ ਕਾਰਵਾਈਆਂ ਪਾਉਣ ਤੱਕ ਸੀਮਿਤ ਨਾ ਰਹੀਏ। ਗੁਰੂ ਘਰ ਦੇ ਵਿੱਚ ਇਹ ਵਿਚਾਰਾਂ ਨੇ, ਇਤਿਹਾਸ ਆਪ ਜੀ ਨੇ ਬੜਾ ਰਸ ਭਿੰਨਾ ਸਰਵਣ ਕਰਨਾ ਹੈ। ਗੁਰੂ ਦੀ ਬਖਸ਼ਿਸ਼ ਹੈ, ਮਿਲੀਅਨ ਡਾਲਰ ਲਾ ਕੇ ਇਹ ਗੁਰਦੁਆਰੇ ਬਣਾ ਦਿੱਤੇ ਨੇ। ਜੇ ਜਾਗਰੂਕਤਾ ਪੈਦਾ ਨਾ ਹੋਈ ਤਾਂ ਹਾਲ ਬੋਧੀਆਂ ਦੇ ਮੰਦਰਾਂ ਵਾਲਾ ਹੋਣਾ। ਗੁਸਤਾਖੀਆਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।